ਸਰ ਰਾਬਰ ਨਗਰ ਤੋਂ ਹੈਗੇ ਨੇ ਇਹਨਾਂ ਦਾ ਹੈਗਾ ਸਿਲਵਰ ਮੋਡ ਫੈਸ਼ਨ ਰੈਡੀਮੇਡ ਗਾਰਮੈਂਟ ਦੀ ਸ਼ਾਪ ਹੈ ਔਰ ਸ਼ੋਰੂਮ ਹੈਗਾ ਇਹ ਇਹਨਾਂ ਦਾ ਕਹਣਾ ਹੈ ਵੀ 3920 ਨੂੰ ਇਹਨਾਂ ਨੇ 1332379 ਰੁਪਏ ਦਾ ਲੋਨ ਲਿਆ ਸੀ 4 ਸਾਲਾਂ ਵਾਸਤੇ ਇਹ IDFC ਬੈਂਕ ਹੈਗਾ ਫਰਸਟ ਬੈਂਕ ਫਰੋਜਗੰਦੀ ਮਾਰਕੀਟ ਵਿਖੇ ਔਰ ਇੱਕ ਗ੍ਰੈਂਡ ਐਮਰਜੈਂਸੀ ਕ੍ਰੈਡਿਟ ਲਾਈਨ ਸਕੀਮ ਹੈਗੀ ਆ ਰਿਜ਼ਰਵ ਬੈਂਕ ਆਫ ਇੰਡੀਆ ਦੀ ਉਹਦੇ ਤਹਿਤ ਇਹਨਾਂ ਨੇ ਲੋਨ ਲਿਆ ਸੀ ਔਰ ਉਹਦੀ 45000 ਦੇ ਆਸ-ਪਾਸ ਇਹਨਾਂ ਦੀ ਕਿਸ਼ਤੀ ਮੰਥਲੀ ਉਹ ਇਹ ਦੇ ਰਹੇ ਸੀਗਾ ਲਗਾਤਾਰ ਬਾਅਦ ਵਿੱਚ ਇਹਨਾਂ ਨੇ 18/7/22 ਨੂੰ ਇਹਨਾਂ ਦਾ ਮਨ ਸੀਗਾ ਵੀ ਮੈਂ ਸਾਰਾ ਇੱਕ ਵਾਰੀ ਲੋਨ ਕਲੀਅਰ ਕਰ ਦਿਆਂ ਔਰ ਵੀ ਮੇਰਾ ਕੰਮ ਖਤਮ ਹੋ ਜਾਏ ਇਹਨਾਂ ਨੇ ਫਿਰ ਉੱਥੇ ਬਿਕਰਮਜੀਤ ਸਿੰਘ ਜਿਹੜੇ ਇਹਨਾਂ ਦੇ ਮੈਨੇਜਰ ਨੇ ਕਲੈਕਸ਼ਨ ਮੈਨੇਜਰ ਨੇ ਉਹਨਾਂ ਨੇ ਉਹਨੂੰ ਪੁੱਛਿਆ ਵੀ ਸਾਨੂੰ ਦੱਸੋ ਜੀ ਸਾਡੇ ਕਿੰਨੇ ਪੈਸੇ ਨੇ ਲੋਨ ਦਬਕਾਇਆ ਉਹਨਾਂ ਨੇ ਵੀ ਕਿਹਾ ਵੀ 11,25,717 ਰੁਪਏ ਤੁਹਾਡੇ ਸਟੈਂਡ ਕਰਦੇ ਨੇ ਜੇ ਤੁਸੀਂ ਅੱਜ ਹੀ ਕਲੀਅਰ ਕਰ ਦਿਓ ਮਤਲਬ 1 2 ਡੇਸ ਇਹ ਤੁਹਾਡਾ ਸਾਰਾ ਲੋਨ ਕਲੀਅਰ ਹੋ ਜਾਏਗਾ ਇਹਨਾਂ ਨੇ ਫਿਰ 11 ਲੱਖ ਜਿਹੜਾ 25717 ਰੁਪਏ 18 7 22 ਨੂੰ ਗੱਲ ਹੋਈ 20 7 22 ਨੂੰ ਉਹਨਾਂ ਨੇ ਕਲੀਅਰ ਕਰਤੇ ਸਾਰੇ ਪੈਸੇ ਔਰ ਉਸ ਤੋਂ ਬਾਅਦ ਇਹਨਾਂ ਨੇ ਮੈਸੇਜ ਵੀ ਇਹਨਾਂ ਨੂੰ WhatsApp ਤੇ ਕੀਤਾ ਹੈਗਾ ਉਹ ਕਹਿੰਦੇ ਹਾਂਜੀ ਤੁਹਾਡਾ ਸਾਰਾ ਉਹ ਓਕੇ ਹੋ ਗਿਆ ਤੁਹਾਡਾ ਲੋਨ ਕਲੋਜ਼ ਹੋ ਜਾਏਗਾ ਪਰ ਉਹਦੇ باوجود ਵੀ ਇਹ ਸਿਸਟਮ ਚ ਸ਼ੋਅ ਕਰਦੇ ਰਿਹਾ ਇਹਨਾਂ ਦਾ ਲੋਨ ਇਹਨਾਂ ਨੇ ਫਿਰ ਉਹਨੂੰ ਮਿਲੇ ਬਾਰ-ਬਾਰ ਕਿ ਸਾਡਾ ਤਾਂ ਲੋਨ ਅਜੇ ਸਟੈਂਡ ਕਰੀ ਜਾ ਰਿਹਾ ਹੈ ਇਹ ਉਹਨੂੰ ਲਾਰੇ-ਲੂਰੇ ਲਾਉਂਦਾ ਰਿਹਾ ਹੈ ਫਿਰ ਇਹਨੇ ਕਹੇ ਜੀ ਮੈਂ ਹੋਰ ਉੱਥੇ ਗੱਲ-ਗੁਲ ਕਰਨੀ ਹੈ ਆਪਣੇ ਹਾਈ ਅਥਾਰਟिटीज ਨਾਲ 40000 ਰੁਪਇਆ ਚਲੇ ਜੀ ਹੈ 40-50000 ਲੱਗੇਗਾ ਤੁਹਾਡਾ ਲੋਨ ਅਸੀਂ ਕਰ ਦਿੰਨੇ ਆਂ ਇਹ ਬਲਾਰੇ ਲਾ ਰਿਹਾ ਸੀ ਬਾਰ-ਬਾਰ ਤੇ ਇਹਨਾਂ ਨੇ ਫਿਰ 40000 ਦਾ ਇਹਨੇ ਵਾਅਦਾ ਕੀਤਾ ਚਲੋ ਇਹ ਕਹਿੰਦਾ ਚਲੋ 40000 ਦੇ ਦਿਓ ਫਿਰ ਇਹਨੇ ਇਹਦੇ ਸ਼ੋਅਰੂਮ ਤੇ ਵੀ ਆਇਆ ਇੱਕ ਵਾਰੀ ਇਹਨੇ ਫਿਰ ਕਿਹਾ ਸੀ ਮੈਂ ਪੈਸੇ ਨਹੀਂ ਦੇਣਾ ਚਾਹੁੰਦਾ ਸੀ ਸਾਡੇ ਕੋ ਅੱਜ ਸਵੇਰ ਕੇ ਇਹਨਾਂ ਨੇ ਫੇਰ ਸਾਰੀ ਗੱਲ ਦੱਸੀ ਹੈ ਵੀ ਅੱਜ ਇਹਨੇ ਮੇਰੇ ਸ਼ੋਅਰੂਮ ਤੇ ਆਉਣਾ ਔਰ ਪੈਸੇ ਲੈਣ ਤੇ ਮੈਂ ਦੇਣਾ ਨਹੀਂ ਚਾਹੁੰਦਾ ਤੇ ਵੀ ਮੈਂ ਲੋਨ ਕਲੀਅਰ ਵੀ ਕਰ ਚੁੱਕਾ ਹਾਂ ਉਹਦੇ باوجود ਮੈਨੂੰ ਹਰਾਸਮੈਂਟ ਹੋ ਰਹੀ ਹੈ ਫਿਰ ਇਸੇ ਮੁਕਦਮਾ ਦਰਜ ਕੀਤਾ ਮੁਕਦਮਾ ਦਰਜ ਕਰਕੇ ਰੈੱਡ ਹੰਡਰਡ ਇਹਨਾਂ ਨਾਲ ਗੁਫਤਾਰ ਕੀਤਾ ਸਰਕਾਰੀ ਲੋਗਾਂ ਦੀ ਹਾਜ਼ਰੀ ਸ਼ੋਅਰੂਮ ਦੇ ਵਿੱਚੋਂ ਹੀ ਤੇ ਉੱਥੇ ਆ ਗਏ ਸੀਗੇ ਔਰ ਕਲ ਨੂੰ ਨਨੋ ਦਾ ਪ੍ਰਤੀਕੇਸ਼ ਕਰ ਸਰ ਕੀ ਇਹ ਜਿਹੜਾ ਹੈਗਾ ਲੋਨ ਜਿਹੜਾ ਉਹਨਾਂ ਨੇ ਮੂਨ ਚ ਉਹਦੀ ਵਿੱਚ ਰਿਸ਼ੂ ਤੋਂ ਮੰਗ ਰਿਹਾ ਸੀ ਕਿ ਹਾਂਜੀ ਲੋਨ ਇਹਨਾਂ ਨੇ ਕਲੀਅਰ ਕਰਤਾ ਸੀਗਾ ਲੋਨ ਜਿੰਨਾ ਇਹਨਾਂ ਨੇ ਕਿਹਾ ਸੀ ਪੈਂਡਿੰਗ ਹੈ ਉਨਾ ਹੀ ਹੀ ਕਲੀਅਰ ਕਰਤਾ ਸੀ ਉਹ ਸਿਰਫ ਕਲੀਅਰੈਂਸ ਸਰਟੀਫਿਕੇਟ ਦੇਣ ਵਾਸਤੇ ਕਿ ਤੁਹਾਡਾ ਲੋਨ ਉਹਨੂੰ ਖਤਮ ਹੋ ਚੁੱਕਾ ਸਿਰਫ ਉਹ ਹੀ ਦੇਣ ਵਾਸਤੇ ਚਲੇ ਗਿਆ 100000 ਰੁਪਏ ਹੋਰ ਇਤਕੋ ਮੰਗ ਰਿਆ ਸੀ ਔਰ ਇਹਦਾ ਦੱਸਣਾ ਚਾਹੁੰਦਾ 46 ਏ ਬੈਂਕਿੰਗ ਰੈਗੂਲੇਸ਼ਨ ਐਕਟ ਹੈਗਾ 1946 ਦਾ ਇਹਦੇ ਤਹਿਤ ਜਿਹੜੇ ਪ੍ਰਾਈਵੇਟ ਬੈਂਕਾਂ ਵਾਲੇ ਹੈਗੇ ਨੇ ਇਹ ਵੀ ਪਬਲਿਕ ਸਰਵੰਟ ਹੈਗੇ ਨੇ ਔਰ ਸੁਪਰੀਮ ਕੋਰਟ ਨੇ ਵੀ ਆਰਡਰ ਜਾਰੀ ਕੀਤਾ ਹੋਇਆ ਇਸ ਕਰਕੇ ਇਹ ਪ੍ਰਵੈਂਸ਼ਨ ਆਫ ਕ腐ਪਸ਼ਨ ਐਕਟ ਦੀ ਕੈਟਾਗਰੀ ਚ ਆਉਂਦਾ ਸੀ ਇਸ ਕਰਕੇ ਇਹਨਾਂ ਨੂੰ ਅਸੀਂ ਕਦਮ ਉਠਾ ਕੇ ਗ੍ਰਿਫਤਾਰ ਕੀਤਾ ਕੱਲ ਨੂੰ ਸੀ ਦੱਤ ਪੇਸ਼